ਹੋ ਗਿਆ ਤੁਹਾਡੀ ਕਰਕੇ ਆਪਾਂ ਗਾਉਣਾ ਵੀਰੇ। ਜੇ ਤਾਂ ਬੈਠ ਲੂੰਗੇ ਟਿਕ ਕੇ ਫਿਰ ਤਾਂ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਜੇ ਤੁਸੀਂ ਹਿੱਲ ਜੁਲ ਕੀਤੀ ਫਿਰ ਉਹੀ ਗੱਲ ਹੋ ਜਾਣੀ ਵੀ ਜਿਹੋ ਜਿਹੀ ਨੰਦੋ ਬਾਹਮਣੀ ਹੋ ਜਾ ਕੁੱਦੂ ਜੇਠ, ਆਪਾਂ ਵੀ ਚੱਕਣਾ ਚਾਦਰਾ ਗੱਡੀ 'ਚ ਬਹਿ ਜਾਣਾ। ਐ ਕਹਿਣ ਦਾ ਭਾਵ ਵੀਰੇ ਤਾੜੀ ਮਾਰਦਾ ਤੁਹਾਡੇ ਤੁਹਾਡੇ ਤੁਹਾਡਾ ਟਾਈਮ ਟਾਈਮ ਚੱਲ ਰਿਹਾ ਜਿਹੜਾ ਵੀ ਹੈ, ਮਿਹਰਬਾਨੀ ਤੁਹਾਡੀ। ਐ ਮੈਂ ਪਹਿਲਾਂ ਵਾਅਦਾ ਕਰਿਆ ਸੀ ਆਪਣੇ ਦੋਸਤਾਂ ਨਾਲ ਵੀ ਮੈਂ ਨਵਾਂ ਦੁਕਾਨਾ ਵਧਾਈਆਂ ਜੇਠ ਤੈਨੂੰ ਅਜੇ ਰਹਿੰਦਾ, ਉਹਦੇ ਛੇ ਸੱਤ ਗੀਤ ਬਾਕੀ ਰਹਿੰਦੇ। ਤੇ ਇੱਕ ਮੈਨੂੰ ਫਰਮਾਇਸ਼ਾਂ ਸੀਗੀਆਂ, ਸਾਡੇ ਬਾਈ ਜੀ ਹੁਣੀ ਸਾਹਮਣੇ ਬੈਠੇ ਆ ਵੀ ਮਿਰਜ਼ਾ ਸਾਹਿਬਾ ਜਾਂ ਕੋਈ ਹੋਰ ਆਈਟਮ ਗਾਵਾਂ ਇਸ ਢੰਗ ਦੀ ਆਈਟਮਾਂ ਵੀਰੇ ਮੈਂ ਉਹ ਗਾਣ ਲੱਗਿਆ ਜਿਨ੍ਹਾਂ ਦਾ ਇੱਕ ਇੱਕ ਬੋਲ ਮੇਰੇ ਬਜ਼ੁਰਗਾਂ ਦੇ, ਦੋਸਤਾਂ ਮਿੱਤਰਾਂ ਦੇ, ਭੈਣਾਂ ਭਰਾਵਾਂ ਦੇ, ਯਾਨੀ ਸਾਰਿਆਂ ਦੇ ਸੁਣਨ ਵਾਲਾ ਬਹੁਤ ਵਧੀਆ। ਜਿਹੜਾ ਗਿੱਲ ਹਰਜੀਤ ਗਿੱਲ ਨੇ ਗੀਤ ਗਾਇਆ ਬਾਹਾਂ ਗੋਰੀਆਂ ਗਲੇ ਵਿੱਚ ਪਾਉਂਦੀ ਸੈ ਕਰ ਯਾਦ ਕੁੜੇ, ਇਹ ਗੀਤ ਨੂੰ ਜਿਹੜੇ ਮੈਂ ਗਾਇਆ ਵੀਰੇ ਰਿਕਾਰਡ ਦੇ ਵਿੱਚ ਬੁੱਢੀ ਘੋੜੀ ਲਾਲ ਲਗਾਮਾਂ, ਉਹਦੇ ਵਿੱਚ ਆਊਗਾ।
ਗੁਰਦੇਵ
ਅਨਾਉਂਸਮੈਂਟ ਕੀ ਹੈ?
ਗੁਰਦੇਵ ਆ, ਜਿੱਥੇ ਰੋਟੀ ਬਣਦੀ ਸੀ ਉੱਥੇ ਚਾਬੀਆਂ ਲੈ ਕੇ ਚਲਿਆ ਜਾ।
ਜਿੱਥੇ ਰੋਟੀ ਬਣਦੀ ਹੈ ਉੱਥੇ ਗੁਰਦੇਵ ਵੀਰ ਚਾਬੀਆਂ ਲੈ ਕੇ ਚਲੇ ਜਾਵੇ, ਰੋਟੀ ਉਡੀਕ ਰਹੀ ਹੈ ਉਹਨੂੰ। ਚੱਲ
ਆ ਗਿਆ, ਛੇਤੀ ਆ ਗਿਆ।
ਕੀ ਗਾਉਣਾ ਹੁਣ? ਡਿਊਟ ਗਾਉਣਾ?
ਉਹ ਬਜ਼ੁਰਗੋ, ਤੁਸੀਂ ਤਾਂ ਬਹਿ ਜਾਓ। ਆ ਚੌਥੇ ਜਾਊਗਾ, ਠੀਕ ਹੈ।
ਹਾਂ ਵੀਰੇ ਬੇਨਤੀ ਹੈ ਮੇਰੀ ਨਾ ਜਿਹੜੀ ਮੈਂ ਦੋ ਚਾਰ ਆਈਟਮਾਂ ਗਾਉਣੀਆਂ ਬੜੀਆਂ ਤਕੜੀਆਂ ਗਾਉਣ ਲੱਗਿਆ, ਐ ਸੁਣ ਜਰਾ। ਕੋਈ ਨਾ ਬਾਈ ਜੀ ਮਿਹਰਬਾਨੀ। ਅੱਛਾ ਕੀ ਹੈ?
ਇਹ ਕੈਨੇਡਾ ਨੇ ਬਾਈ, ਪਤਾ ਚੀਮਾ
ਅੱਛਾ ਕੈਨੇਡਾ ਵਾਲੇ ਬਾਈ ਜੀ ਹੁਣੀ ਨੇ ਇਹਨਾਂ ਨੂੰ ਲੰਘਣ ਨੂੰ ਰਸਤਾ ਦੇ ਦੇ ਵੀਰੇ, ਮੇਰੇ ਖਿਆਲ ਆ ਰਹੇ ਨੇ ਅੰਦਰ ਨੂੰ, ਰਸਤਾ ਛੱਡ ਦੇ। ਰਸਤਾ ਚਾਹੀਦਾ ਬਾਈ ਜੀ? ਅੱਛਾ ਠੀਕ। ਆ ਮੇਰੇ ਯਾਰ ਘੱਟ ਬੈਠਾ
ਆਪਾਂ ਕਿਹੜਾ ਥੱਲੇ ਖਿੱਚਣਾ।
ਇੱਥੇ ਠੀਕ ਆ, ਇੱਥੇ ਕੁਰਸੀ ਲਾ ਲਓ। ਫੇਰ ਤੂੰ ਫਿਰ ਉੱਪਰ ਬਹਿ ਕੇ ਗਾ ਨਾ ਤੂੰ। ਹਾਂ ਲਓ ਮੇਰੇ ਸੁਣਨਾ ਨਵੀਂ ਆਈਟਮ ਜਿਹੜੀ ਮੇਰੀ ਬੁੱਢੀ ਘੋੜੀ ਲਾਲ ਲਗਾਮਾਂ ਜਾ ਰਹੀ ਹੈ, ਵੈਸੇ ਦੋਸਤਾਂ ਨੇ ਕਈਆਂ ਨੇ ਸੁਣੀ ਵੀ ਹੈ ਤੇ ਪੇਸ਼ ਕਰਨ ਲੱਗਿਆ। ਤੂੰ ਵੀ ਨਹੀਂ ਚੱਲ ਰਹੀ ਯਾਰ। ਸੁਣ ਲੈ ਸੁਣ,
ਮੈਂ ਵੀ ਗੱਲ ਬੋਲਣਾ ਨਾਲ।
ਤੈਨੂੰ ਤਾਂ ਪੁਰਾਣਾ ਗੁੜ ਖਿਲਾਉਣੇ ਆ। ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਣ ਤੇ ਗਵਾਂਢ ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਮੈਂ ਤਾਂ ਗਾਉਣਾ, ਇਹ ਮੂੰਹ ਮੇਰਾ ਤਾਂ ਜ਼ੋਰ ਲੱਗਦਾ, ਜ਼ੋਰ ਇਹਦਾ ਵੀ ਲੱਗਦਾ, ਮੂੰਹ ਮੇਰਾ ਵੀ ਅੱਡ ਹੁੰਦਾ, ਇਹਦਾ ਮੂੰਹ ਤਾਂ ਐ ਹੁੰਦਾ ਜਿਵੇਂ ਸਾਫ ਦਾ ਖਰਬੂਜਾ ਵਿੱਚ ਲੈਣਾ ਹੁੰਦਾ। ਲਓ ਵੀਰੇ, ਗੀਤ ਹੈ ਯਾਰ, ਨਾਲ ਨਾਲ ਜਦੋਂ ਮੈਂ ਜ਼ੋਰ ਲਾ ਕੇ ਗਾਉਣਾ, ਨਾਲ ਵਿਸਲ ਕਰੀ ਜਾ ਰਿਹਾ ਤੇਰਾ, ਇਹਨੂੰ ਸੈੱਟ ਕਰ ਦੀ ਮਾੜਾ ਜਿਹਾ। ਹਾਰਮੋਨੀਅਮ ਕੇ ਥੋੜਾ ਜਿਹਾ ਬੇਸ ਥੱਲੇ ਨੂੰ ਕਰ ਲੈ ਮਾੜਾ। ਸਿਆਣੇ ਦੇ ਕਹਾਵਤ ਆਪਣੇ ਬਜ਼ੁਰਗਾਂ ਦਾ, ਵੱਡਿਆਂ ਵਡੇਰਿਆਂ ਦਾ, ਪੁਰਾਣੇ ਪੁਰਾਣੇ ਜਿਹੜੇ ਬਜ਼ੁਰਗਾਂ ਦਾ ਇੱਕ ਇੱਕ ਗੱਲ ਦਾ ਕਿੱਡਾ ਹੈ ਵੀਰੇ ਨਿਚੋੜ ਹੈ। ਐ ਗੱਲਾਂ ਸਾਰੇ ਸੁਣਨ ਵਾਲੇ ਸੋ ਧਿਆਨ ਰੱਖਣਾ ਜਰਾ। ਓ ਕੰਨਿਆ ਕੁਮਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨੀ ਛੱਡੀ ਦੀ। ਕੰਨਿਆ ਕੁਮਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨੀ ਛੱਡੀ ਦੀ। ਓ ਇੱਕ ਨਾ ਦੁੱਖ ਮਾਪਿਆਂ ਨੂੰ ਚਾਹੀਦਾ, ਸੱਜਣਾ ਦੇ ਨਾਲ ਧੋਖਾ ਨੀ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਕਮਾਈਦਾ, ਓ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਓ ਨਿੰਦਿਆ ਨਾ ਚੁਗਲੀ ਕਿਸੇ ਦੀ ਕਰੀਏ, ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜੀਏ, ਐਵੇਂ ਨੀ ਨਾਲੇ ਦੀ ਤਾਈ ਬਣ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਓ ਮਿੱਤਰਾਂ ਦੇ ਨਾਲ ਧੋਖਾ ਕਮਾਈਦਾ, ਓ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਥੋੜਾ ਜੋਰ ਲਾ, ਜੇਰ ਪੈ ਜੂ। ਚੱਲ ਬੇਟਾ। ਓ ਸਹੁਰੇ ਨਾਲ ਯਾਰੀ ਮਾੜੀ ਐ ਜਵਾਈ ਦੀ, ਓ ਨੂੰਹ ਕੋਲੇ ਮੰਜੀ ਵੀ ਕਦੇ ਨਹੀਂ ਚਾਹੀਦੀ। ਨਵੀਂ ਗੱਲ ਆ ਵੀਰੇ, ਸਹੁਰੇ ਨਾਲ ਯਾਰੀ ਮਾੜੀ ਐ ਜਵਾਈ ਦੀ, ਨੂੰਹ ਕੋਲੇ ਮੰਜੀ ਬਈ ਕਦੇ ਨਹੀਂ ਚਾਹੀਦੀ। ਵੀਰੇ ਕਹਿੰਦੇ ਆ ਬਈ ਯਾਰੀ ਵੀ ਆਪਣੇ ਹਾਰ ਪਰਮਾਨ ਨਾਲ ਫਬਦੀ ਹੈ, ਜਿੱਥੇ ਬੰਦਾ ਬੈਠ ਕੇ ਆਪਣਾ ਦੁੱਖ ਸੁੱਖ ਫੋਲ ਲਵੇ, ਹਰ ਤਰ੍ਹਾਂ ਦਾ ਪੇਚਾ, ਹਰ ਤਰ੍ਹਾਂ ਦੀ ਕੁੰਡੀ ਖੋਲ ਲਵੇ। ਜਿਵੇਂ ਕਿਸੇ ਸਿਆਣੇ ਨੇ ਕਿਹਾ ਵੀ ਹਾਣੀ ਨੂੰ ਹਾਣ ਪਿਆਰਾ। ਅਗਲੇ ਬੋਲਾਂ ਵੱਲ ਧਿਆਨ ਰੱਖਣਾ, ਸਹੁਰੇ ਨਾਲ ਯਾਰੀ। ਉਹ ਸਹੁਰੇ ਨਾਲ ਯਾਰੀ ਮਾੜੀ ਐ ਜਵਾਈ ਦੀ, ਉਹ ਨੂੰਹ ਕੋਲੇ ਮੰਜੀ ਵੀ ਕਦੇ ਨਹੀਂ ਚਾਹੀਦੀ। ਮਿੱਤਰੋਂ ਬਾਹਰ ਬਣ ਜਾਂਦਾ ਲਾਈਦਾ, ਸੱਜਣਾ ਦੇ ਨਾਲ ਧੋਖਾ ਕਮਾਈਦਾ, ਉਹ ਮਿੱਤਰਾਂ ਦੇ ਨਾਲ ਧੋਖਾ ਕਮਾਈਦਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਕਾਕਾ ਹਰਜੀਤ ਜਿਹੜੀ ਭਾਈ ਰਿਸ਼ਪਾਲ ਹੋਰਾਂ ਦਾ ਭਾਣਜਾ, ਪਹਿਲਾਂ ਬਹੁਤ ਮਾਣ ਕੀਤਾ ਵੀਰ ਮੱਖਣ ਹੋਰੀ, ਮੇਰੇ ਬਹੁਤ ਪਰਮ ਮਿੱਤਰ ਨੇ, ਪੁਰਾਣੇ ਦੋਸਤ ਨੇ, ਮੇਰਾ ਮਾਣ ਕਰ ਰਹੇ ਨੇ, ਮੈਂ ਬਹੁਤ ਧੰਨਵਾਦੀ ਹਾਂ ਵੀਰ। ਹੈ ਜੀ ਪੁੱਤਰ, ਆਪਣਾ ਪੁੱਤਰ ਹੈ ਨਾ ਤੁਹਾਡਾ? ਅੱਛਾ, ਸੌਰੀ ਵੀਰੇ, ਮਾਫੀ ਦੇ ਦਿਓ। ਅੱਛਾ, ਜਾਣੀ ਬਾਈ ਰਿਸ਼ਪਾਲ ਦਾ ਸਾਹਿਬਜ਼ਾਦਾ ਵੀਰ ਇਹ, ਮੈਂ ਬਹੁਤ ਧੰਨਵਾਦੀ ਹਾਂ। ਮਹਿੰਦਰ ਸਿੰਘ ਭਾਣਜਾ ਬਾਈ ਜੀ ਹੋਰੀ ਮਾਣ ਕਰਦੇ ਨੇ, ਮੈਂ ਬਹੁਤ ਧੰਨਵਾਦੀ ਹਾਂ। ਬੱਲੇ ਮਿਹਰਬਾਨੀ ਜੀ। ਹਾਂ, ਇਹਨੇ ਤਾਂ ਬਾਹਰ ਹੀ ਕੋਈ ਗੋਲੀ ਗਾਲੀ ਫੱਟ ਲੈਣੀ ਹੈ। ਉਹ ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਉਹ ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ,
ਹੈ ਕੋਈ ਨਾ, ਕੋਈ ਵੀ ਨਹੀਂ।
ਆਹ ਦੇ ਤਕੜਾ ਸਜਾਕੀ ਦਾ। ਕਹਿੰਦੇ ਨੇ ਸਿਆਣੇ,
ਮੈਨੂੰ ਰਾਤ ਨੂੰ ਜ਼ਿਆਦਾ ਦਿੰਦਾ।
ਪਿਛਲਾ ਪਾਸਾ ਜ਼ਿਆਦਾ ਹੋਣਾ। ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਬਾਈ ਜੀ ਅੰਨੇ ਦਾ ਜੱਫਾ ਵੀ ਮਾੜਾ, ਜੱਟ ਦੇ ਪੁੱਤ ਦਾ ਖੋਰ ਵੀ ਮਾੜਾ। ਕਹਿੰਦੇ ਜੇ ਜੱਟ ਕਮਲਾ ਨਾ ਹੋਵੇ ਤਾਂ ਕਚਹਿਰੀਆਂ 'ਚ ਮੇਲੇ ਨਾ ਲੱਗਣ, ਕਚਹਿਰੀਆਂ ਨਾ ਭਰਨ। ਕਹਿੰਦੇ ਬਈ ਜੱਟ ਦਾ ਪੁੱਤ ਜਦੋਂ ਬਦਲਾ ਲੈਣ ਤੇ ਤੁਲਿਆ ਆਉਂਦਾ, ਕਿਸੇ ਵੱਲ ਦੋ ਸਿਆਣ ਨਹੀਂ ਛੱਡਦਾ। ਦੋ ਗਿੱਠ ਜ਼ਮੀਨ ਬਦਲੇ ਬੰਦਾ ਮਾਰ ਕੇ ਕਚਹਿਰੀ 'ਚ ਦੋ ਲੱਖ ਰੁਪਏ ਝੋਕ ਦਿੰਦਾ। ਆਖਰੀ ਬੋਲ ਨੇ, ਕਹਿੰਦੇ ਨੇ ਸਿਆਣੇ। ਉਹ ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਉਹ ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਉਹ ਪੂਰਾ ਵਿਚੋਲਾ ਚਮਕੀਲੇ ਭਾਈ ਦਾ, ਸੱਜਣਾ ਦੇ ਨਾਲ ਧੋਖਾ ਕਮਾਈ ਦਾ, ਉਹ ਮਿੱਤਰਾਂ ਦੇ ਨਾਲ ਧੋਖਾ ਕਮਾਈ ਦਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ ਨਹੀਂ ਕਮਾਈ ਦਾ। ਇਹ ਮੇਰੇ ਆਈਟਮ ਸੀ। ਇੱਕ ਆਈਟਮ ਮੇਰੇ ਸਾਹਮਣੇ ਦੋਸਤ ਬੈਠੇ ਨੇ, ਉਹਨਾਂ ਦੀ ਫਰਮਾਇਸ਼ ਹੈ ਵੀ ਮੈਂ ਛੋਟਾ ਜਿਹਾ ਮਿਰਜ਼ਾ ਗਾ ਦੇਵਾਂ, ਕਿਉਂਕਿ ਫਿਰ ਇਹ ਆਈਟਮਾਂ ਬਹੁਤ ਪੁਰਾਣੀਆਂ ਹੋ ਚੁੱਕੀਆਂ ਨੇ, ਕੋਈ ਐਸੀ ਜਗ੍ਹਾ ਨਹੀਂ ਰਹੀ ਵੀ ਜਿੱਥੋਂ ਇਹ ਇਸ ਮਿਰਜ਼ੇ ਨੂੰ ਗਾਈਏ। ਤੇ ਤੁਹਾਨੂੰ ਬਾਕੀ ਪਤਾ ਹੀ ਹੈ ਵੀ ਮਿਰਜ਼ਾ ਮੈਂ ਇੰਨਾ ਕੀ ਗਾਉਣਾ, ਕਿਉਂਕਿ ਗਾਉਣ ਵਾਲਿਆਂ ਨੇ ਗਾ ਗਾ ਕੇ ਘਸਾ ਦਿੱਤਾ ਇਹਨੂੰ, ਇੰਨਾ ਕੁ ਰਹਿ ਗਿਆ ਹੋਣਾ ਹੈ।
ਇਹ ਕੇਐਲ ਸਾਈਕਲ ਨੇ ਗਾਇਆ ਸੀ ਮਿਰਜ਼ਾ ਕੇਐਲ ਸਾਈਕਲ, ਉਹ ਪਤਾ ਕਿਵੇਂ ਗਾਇਆ ਸੀ?
ਕੇਲ ਸਿੰਘ
ਆ ਜੱਟ ਚੜ੍ਹਦਿਆਂ ਮਿਰਜ਼ਾ ਖਾਨ ਨੂੰ ਵੱਡੀ ਭਾਬੀ ਲੈਂਦੀ ਥੰਮ, ਹਵੇ ਮਿਰਜ਼ਾ ਵੇ।
ਖਿਆਲ ਰੱਖਿਓ।
ਲੈ ਵੀਰੇ ਸੁਣਨਾ ਛੋਟਾ ਜਿਹਾ ਵਾ। ਜਿਹੜੇ ਤਾਂ ਮਿਰਜ਼ੇ ਦੀ ਭਾਬੀ ਦੇ ਬੋਲ ਆ, ਉਹ ਤਾਂ ਪੁਰਾਣੇ ਕਿੱਸੇ ਦੇ ਵਿੱਚੋਂ ਲਏ ਨੇ, ਆਮ ਤੁਸੀਂ ਸੁਣੇ ਨੇ, ਪ੍ਰਚਲਿਤ ਹੈ। ਐ ਪੀਲੂ ਸਾਹਿਬ ਦੇ ਕਿੱਸੇ ਦੇ ਕਿਉਂ ਨਹੀਂ ਜਾ ਉਹ ਮੈਨੂੰ ਸੱਦਿਆ ਪੈਦਾ ਹੂਰ ਨੇ, ਉਹ ਮਿਰਜ਼ਾ ਵੀ ਤੇ ਕਰੀ ਜਾ।
ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ, ਵੱਡੀ ਭਾਬੀ ਲੈਂਦੀ ਥੰਮ। ਕਦੀ ਨਾ ਜ਼ੋਰ ਵੰਗਾਰਿਆ, ਹਾਏ ਵੰਗਾਰਿਆ, ਜੱਟਾ ਕਦੀ ਨਾ ਆਇਓ ਕੰਮ ਵੇ।
ਮੇਰਾ ਖਿਆਲ ਇੰਨਾ ਮਿਰਜ਼ੇ ਦੀ ਭਾਬੀ ਨੂੰ ਦੁੱਖ ਨਹੀਂ ਲੱਗਿਆ ਹੋਣਾ ਜਿੰਨਾ ਇਹਨਾਂ ਤੁਹਾਡਾ ਜਾਣਾ ਮੈਨੂੰ। ਭਾਈ ਜੀ, ਤੁਹਾਡੀ ਫਰਮਾਇਸ਼ ਸੀ ਨਾ, ਸੁਣ ਲਓ ਜਰਾ। ਕਿਹਾ ਓ ਨੀ ਮੈਂ ਚੰਦਰਾ ਦੇ ਕਰਾਂ ਟੱਕਰੇ, ਨੀ ਟੱਕਰੇ, ਚੰਦਰਾ ਦੇ ਕਰਾਂ ਟੱਕਰੇ, ਓ ਤੇ ਮੈਂ ਟੇਬਲ ਫਾਲਣਾ ਨੀ, ਮੈਂ ਤੀਰਾਂ ਦੇ ਨਾਲ ਬਿੰਨਦਾ, ਓ ਚੱਕ ਦੇਵਾਂ ਆਜੜ ਪਾ ਬੱਲੇ ਮਿਰਜ਼ੀਏ।
ਵੇ ਮੈਂ ਕਦੀ ਨਾ ਜ਼ੋਰ ਵੰਗਾਰਿਆ, ਜੱਟ ਕਦੀ ਨਾ ਆਇਓ ਕੰਮ। ਚੱਲਿਆ ਭੁੱਖਾ ਲੁੱਟਦਾ, ਹਾਏ ਲੁੱਟਦਾ, ਕਿੰਨੇ ਪੂਰੀਆਂ ਦੇਵਾਂ ਬੰਨ ਵੇ।
ਓ ਮੇਰੇ ਚੌਂਜਾ ਸੇ ਮਾਹੂਰ ਨੂੰ, ਮੇਰੇ ਚੌਂਜਾ ਸੇ ਮਾਹੂਰ ਨੂੰ, ਓ ਕਿਹੜਾ ਸਕੂਗਾ ਸੱਸ ਦੀ ਨਿਗਾਹ, ਮੈਨੂੰ ਕਰਨ ਸਲਾਮ ਫਰਿਸ਼ਤੇ, ਓ ਤੇਰੀ ਨੀਵਾ ਕਰੇ ਖੁਦਾ। ਕਾਕਾ ਹਰਜੀਤ ਭਾਈ ਰਿਸ਼ਪਾਲ ਹੋਰੀ ਇਸ ਮਿਰਜ਼ੇ ਦੀ ਆਈਟਮ ਤੋਂ ਖੁਸ਼ ਹੋ ਕੇ ਵੀਰੇ ਪੰਜਾਹ ਰੁਪਏ ਮਾਰ ਕਰਦੇ ਨੇ। ਨਿੱਕੇ ਦੇ ਲਾਉਣੀ ਤਾਂ ਤਾੜੀ ਮਾਰ ਦਿਓ ਕਾਕੇ ਦੇ ਨਾਂ ਤੇ। ਮਿਹਰਬਾਨੀ ਹੈ ਬਾਈ ਜੀ, ਜਿਉਂਦੇ ਵਸਦੇ ਰਹੋ। ਮਿਹਰਬਾਨੀ ਬਾਈ ਜੀ, ਸ਼ੁਕਰੀਆ, ਮਿਹਰਬਾਨੀ। ਅੱਛਾ, ਕਾਕਾ ਹਰਜੀਤ ਦੇ ਨਾਂ ਤੇ ਮਾਣ ਕਰਦੇ ਨੇ। ਹਾਂ ਹਾਂ,
ਵੇ ਤੂੰ ਚੱਲਿਆ ਭੁੱਖਾ ਰਿਸ਼ਕਦਾ, ਮੇਰੀਆਂ ਕੋਠੀਆਂ ਲਿਆਵੇ ਭੰਨ। ਚੱਲਿਆ ਵਿਆਹ ਕਰਵਾਉਣ ਨੂੰ, ਕਰਵਾਉਣ ਨੂੰ, ਮੇਰੇ ਪੇਕੀ ਲੈ ਚੱਲ ਚੰਨ ਵੇ।
ਜੇ ਮਿਰਜ਼ਾ ਆ ਗਿਆ ਨਾ ਕੰਜਰ ਦਾ, ਦੇਖ ਲੈ, ਬੜਾ ਬੜਾ ਭੈੜਾ ਆਦਮੀ ਸੀਗਾ ਉਹ। ਹੁਣ ਇਸ ਰਾਤ ਦਾ ਬਾਈ ਜੀ, ਉਹਨਾਂ ਦੀ ਫਰਮਾਇਸ਼ ਇੱਕ ਮੈਂ ਪੇਸ਼ ਕਰੂੰਗਾ। ਉਹ ਦੇਖ ਬੱਕੀ ਮਿਰਜ਼ੇ ਜੱਟ ਦੀ, ਨੀ ਜੱਟ ਦੀ ਬੱਕੀ ਮਿਰਜ਼ੇ ਜੱਟ ਦੀ, ਉਹ ਜਿਹੜੀ ਉੱਡਦੀ ਵਿੱਚ ਹਵਾ, ਨੀ ਮੈਂ ਅੰਬਰ ਕਾਲਾ ਕਰ ਦਿਆਂ, ਉਹ ਤੇ ਮੈਂ ਧਰਤੀ ਲਾਲ ਬਣਾ।
ਤੋਂ ਛੋਟੀ ਲਿਆ ਦਿਆਂ, ਹਾਏ ਜੱਟਾਂ ਨੂੰ ਜੱਟੀ ਦਾ ਰੰਗ ਵੇ।
ਲਿਆ ਠੀਕ ਆ, ਠੀਕ ਆ, ਠੀਕ ਆ। ਉਹ ਸਾਡੀ ਪਾਕ ਮੁਹੱਬਤ ਭਾਬੀਏ, ਪਾਕ ਮੁਹੱਬਤ ਭਾਬੀਏ, ਉਹ ਵਿੱਚ ਅੱਲਾ ਆਪ ਗਵਾਹ, ਲਿਆ ਕੇ ਸੇਵਾ ਕਰਨਾ ਬਾਗ ਨੂੰ ਨਿੱਬਰ ਪਾਣੀ ਪੀਣਾ ਆ।
ਆਖੇ ਲੱਗ ਮੰਨ ਮੇਰੀਆਂ, ਮੰਨ ਮੇਰੀਆਂ, ਬੱਕੀ ਮੋੜ ਤੋਂ ਬੇਟੇ ਬੰਨ ਵੇ।
ਆ ਉਹ ਜਾ ਕੇ ਸੇਵਾ ਕਰਨਾ ਬਾਗ ਨੂੰ, ਨੀ ਬਾਗ ਨੂੰ, ਸੇਵਾ ਕਰਨਾ ਬਾਗ ਨੂੰ, ਉਹ ਕਰ ਪਾਣੀ ਪੀਣਾ ਆ। ਉਹ ਗਲ ਲੱਗ ਕੇ ਸੇਵਾ ਹੂਰ ਲੁੱਟ ਮਕਿੱਲਾ, ਲੁੱਟ ਮਕਿੱਲਾ ਸੁੱਕਦਾ ਸਾ। ਇਹ ਤਾਂ ਬਾਈ ਜੀ ਸਾਰਿਆਂ ਨੇ ਰਲ ਕੇ ਨਾ ਮਿਰਜ਼ੇ ਦਾ ਕਚੂੰਬਰ ਕੱਢਿਆ ਸੀ। ਐ ਦੋਸਤਾਂ ਨੇ ਮੇਰੇ ਦੀ ਫਰਮਾਇਸ਼ ਸੀਗੀ ਤੇ ਟਾਈਮ ਤੋਂ ਓਵਰ ਜਾ ਰਿਹਾ ਆਪਣਾ, ਕੋਈ ਗੱਲ ਨਹੀਂ, ਹੁਣ ਲਾ ਦਿਓ ਬਾਈ ਤੇ ਕੇ ਬੱਟੇ ਟੂ ਮੱਚ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਪੰਜ ਸੱਤ ਸੌ ਹੋਰ ਦੇ ਦੇਣਗੇ ਯਾਰ, ਕੋਈ ਘਬਰਾਉਣਾ ਕਿਉਂ? ਤੂੰ ਤਾਂ ਕਹਿੰਦਾ ਹਜ਼ਾਰ ਵੀ ਦੇ ਦੇਣ, ਕੋਈ ਇਤਰਾਜ਼ ਨਹੀਂ। ਐ ਸਾਡੇ ਬਾਈ ਰਿਸ਼ਪਾਲ ਹੋਣਾ ਦੀ ਫਰਮਾਇਸ਼ ਹੈ, ਉਹ ਕਿਹੜਾ ਗੀਤ ਹੈ? ਕੁੜੀਓ ਰਾਹ ਛੱਡ ਦਿਓ ਮੇਰੇ ਯਾਰ ਨੇ ਗਲੀ ਦੇ ਵਿੱਚ। ਹਾਂ ਠੀਕ ਆ, ਬੀੜੀਆਂ ਬੜੀਆਂ ਪੀਂਦਾ ਕੰਜਰ ਤਾਂ ਬਾਂਸ ਨੂੰ ਅੱਗ ਲਾ ਲਾ, ਜੇ ਤੂੰ ਹੀ ਨਿਕਲੀ ਨਹੀਂ। ਚੱਲ ਵੀ ਹਾਂ।